ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ। ਤੁਹਾਨੂੰ ਅਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਆਹ ਬਿਲਕੁਲ ਜਦੋਂ ਕੀਰਤਪੁਰ ਤੋਂ ਤੁਸੀਂ ਆਉਂਦੇ ਹੋ, ਇਹ ਪੁਲ ਜੋ ਕ੍ਰੋਸ ਕਰਕੇ ਇੱਧਰ ਨੂੰ ਤੁਸੀਂ ਆ ਜਾਣਾ ਵਾ। ਜੋ ਇਹ ਸਾਹਮਣੇ ਰਸਤਾ ਜਾਂਦਾ ਵਾ, ਇਹ ਬਾਬਾ ਬੁੱਢਣ ਸ਼ਾਹ ਜੀ ਦੇ ਜਾਂਦਾ ਵਾ ਤੇ ਉਧਰ ਮਨਾਲੀ ਵੱਲ ਨੂੰ ਨਿਕਲ ਜਾਂਦਾ ਵਾ। ਆਹ ਰਸਤਾ ਸਿੱਧਾ ਕੀਰਤਪੁਰ ਸਾਹਿਬ ਤੋਂ ਤੁਸੀਂ ਪੁਲ ਦੇ ਨਾਲ ਨਾਲ ਦੀ ਹੋਗੇ ਥੱਲੇ ਦੀ ਆ ਜਾਣਾ ਤੇ ਆਹ ਗੇਟ ਤੁਹਾਨੂੰ ਸਾਹਮਣੇ ਦਿਸ ਜਾਵੇਗਾ ਬਾਬਾ ਗੁਰਦਿੱਤਾ ਜੀ ਦਾ। ਚਲੋ ਚੱਲਦੇ ਆਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਆਂ ਬਾਬਾ ਜੀ ਦਾ ਅਸਥਾਨ। ਚਲੋ ਜੀ, ਤੁਹਾਨੂੰ ਅੰਦਰ ਦੇ ਹੁਣ ਦਰਸ਼ਨ ਕਰਾਉਂਦੇ ਆਂ। ਲਓ ਜੀ, ਆਪਾਂ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਪਹੁੰਚ ਚੁੱਕੇ ਹਾਂ, ਗੁਰਦੁਆਰਾ ਸਾਹਿਬ। ਇਹ ਜੋ ਰਸਤਾ ਅਸੀਂ ਥੋੜ੍ਹੀ ਚੜ੍ਹਾਈ ਚੜ੍ਹ ਕੇ ਆਏ ਹਾਂ ਤੇ ਇੱਧਰ ਜੋ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰ ਬਾਜ਼ਾਰ ਲੱਗਿਆ ਹੋਇਆ, ਦੁਕਾਨਾਂ ਲੱਗੀਆਂ ਹੋਈਆਂ ਹਨ ਖਾਣ ਪੀਣ ਦੀਆਂ ਔਰ ਸ਼ਾਪਿੰਗ ਕਰਨ ਵਾਸਤੇ। ਤੇ ਅੰਦਰ ਲੰਗਰ ਹਾਲ, ਉੱਧਰ ਬਾਬਾ ਜੀ ਦੇ ਗੁਰਦਿੱਤਾ ਜੀ ਦੇ ਸਥਾਨ ਤੇ ਲੰਗਰ ਹਾਲ ਵੀ ਹੈ, ਜਿੱਥੇ ਲੰਗਰ ਅਤੁੱਟ ਵਰਤਦਾ ਹੈ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਗੁਰ- ਗੁਰਦਿੱਤਾ ਜੀ ਦੇ ਸਥਾਨ ਤੇ। ਅਸੀਂ ਇੱਥੇ ਹਰ ਸਾਲ ਆਉਂਦੇ ਰਹਿੰਦੇ ਹਾਂ। ਜਿਵੇਂ ਮਾਤਾ ਨੈਣਾ ਦੇਵੀ ਦੀ ਯਾਤਰਾ ਤੇ ਆਈਏ, ਉਦੋਂ ਵੀ ਇੱਥੇ ਸਾਰੀਆਂ ਸੰਗਤਾਂ ਨਤਮਸਤਕ ਹੋ ਕੇ ਜਾਂਦੀਆਂ ਨੇ। ਅਨੰਦਪੁਰ ਸਾਹਿਬ ਹੋਲਾ ਮਹੱਲਾ ਹੋਵੇ ਤਾਂ ਵੀ ਇੱਥੇ ਬਾਬਾ ਗੁਰਦਿੱਤਾ ਜੀ ਔਰ ਬਾਬਾ ਬੁੱਢਣ ਸ਼ਾਹ ਜੀ ਦੇ ਜੋ ਸਥਾਨ ਨੇ, ਇਹਨਾਂ ਨੂੰ ਵਰ ਮਿਲਿਆ ਹੋਇਆ ਹੈ। ਇੱਥੇ ਸੰਗਤਾਂ ਜੋ ਆ ਕੇ ਜਾਂਦੀਆਂ ਤਾਂ ਹੀ ਯਾਤਰਾ ਜੋ ਸਫਲ ਹੁੰਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ, ਬਾਬਾ ਜੀ ਦੇ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸਥਾਨ ਦੇ ਦਰਸ਼ਨ ਕਰਾਵਾਂਗੇ। ਕੈਮਰਾਮੈਨ ਨੂੰ ਕਹੂੰਗਾ ਉੱਧਰੋਂ ਤਸਵੀਰਾਂ ਦਿਖਾਓ। ਸੋ ਲਓ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੋ ਅਸੀਂ ਬਾਹਰੋਂ ਤੁਹਾਨੂੰ ਇਹ ਦਰਸ਼ਨ ਕਰਵਾ ਰਹੇ ਹਾਂ। ਤੇ ਇੱਧਰ ਸਾਹਮਣੇ ਜੋ ਕੜਾਹ ਪ੍ਰਸ਼ਾਦ ਕਰਵਾਉਣ ਲਈ ਜੋ ਕਾਊਂਟਰ ਬਣੇ ਹੋਏ ਹਨ ਦੇਗ ਕਰਵਾਉਣ ਲਈ, ਤੇ ਬਾਹਰ ਬਾਜ਼ਾਰ ਇਸ ਤਰ੍ਹਾਂ ਦੁਕਾਨਾਂ ਇੱਥੇ ਜੋ ਪੱਕੀਆਂ ਲੱਗੀਆਂ ਹੋਈਆਂ ਹਨ। ਹਰ ਵਕਤ ਇੱਥੇ ਜੋ ਬਾਜ਼ਾਰ ਇਹ ਮੌਜੂਦ ਹੈ, ਜਿੱਥੋਂ ਲੋਕ ਬਰਤਨ ਲੈ ਕੇ ਜਾਂਦੇ ਹਨ, ਕੋਈ ਯਾਦਗਾਰ ਚੀਜ਼ ਵੈਸੇ ਲੈ ਕੇ ਜਾਂਦੇ ਹਨ, ਸ਼ਸਤਰ ਵਗੈਰਾ ਇੱਥੋਂ ਲੈ ਕੇ ਜਾਂਦੇ ਹਨ, ਕਿਰਪਾਨਾਂ ਵਗੈਰਾ, ਤੇ ਹੋਰ ਵੀ ਜਿਵੇਂ ਕੋਈ ਬੱਚਿਆਂ ਦੇ ਖੇਡ ਖਿਡੌਣਿਆਂ ਦੀਆਂ ਦੁਕਾਨਾਂ ਸਭ ਇੱਥੇ ਲੱਗੀਆਂ ਹੋਈਆਂ ਹਨ। ਬਾਹਰ ਹੀ ਬਾਹਰ ਹੀ ਤੁਹਾਨੂੰ ਐਂਟਰੈਂਸ ਤੇ ਜੋੜਾ ਘਰ ਅਤੇ ਗਠੜੀ ਘਰ ਇੱਥੇ ਬਣਿਆ ਹੋਇਆ ਹੈ, ਜਿੱਥੇ ਤੁਸੀਂ ਆਪਣੇ ਜੁੱਤੇ ਵਗੈਰਾ ਅਤੇ ਜੋ ਆਪਣਾ ਸਮਾਨ ਬੈਗ ਵਗੈਰਾ ਜਮ੍ਹਾਂ ਕਰਾ ਸਕਦੇ ਹੋ। ਤੇ ਸਾਹਮਣੇ ਜੋ ਆ ਬੋਰਡ ਤੇ ਬਾਬਾ ਜੀ ਦਾ ਜੋ ਇੱਥੇ ਸਥਾਨ ਦਾ ਇਤਿਹਾਸ ਹੈ, ਬਾਬਾ ਗੁਰਦਿੱਤਾ ਜੀ ਦਾ ਜੀਵਨ ਦਾ ਇਤਿਹਾਸ ਹੈ, ਉਹ ਇੱਥੇ ਲਿਖਿਆ ਹੋਇਆ ਹੈ। ਤੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਇੱਥੇ ਬਣਿਆ ਹੋਇਆ ਹੈ। ਤੁਸੀਂ ਵੀ ਜ਼ਰੂਰ ਇੱਥੇ ਜਿੰਨੀਆਂ ਸੰਗਤਾਂ ਸਾਡੇ ਇਸ ਬਲੌਗ ਨੂੰ ਦੇਖਦੀਆਂ, ਜ਼ਰੂਰ ਇੱਥੇ ਦਰਸ਼ਨ ਕਰਨ ਆਇਆ ਕਰੋ। ਬਾਬਾ ਗੁਰਦਿੱਤਾ ਜੀ ਨੂੰ ਵੀ ਵਰ ਪ੍ਰਾਪਤ ਹੈ ਕਿ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ।
ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਜੋ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੀਆਂ ਹਨ ਤੇ ਸਾਹਮਣੇ ਹੀ ਜੋ ਸੁੰਦਰ ਗੁਰਦੁਆਰਾ ਸਾਹਿਬ ਇੱਥੇ ਬਣੇ ਹੋਏ ਹਨ ਤੇ ਬਾਬਾ ਜੀ ਦਾ ਸਥਾਨ ਤੁਹਾਨੂੰ ਅੰਦਰ ਅਸੀਂ ਦਰਸ਼ਨ ਕਰਵਾਉਂਦੇ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਪਾਣੀ, ਇੱਥੇ ਆਪਾਂ ਇੱਥੇ ਪੈਰ ਵਾਸ਼ ਕਰਕੇ ਜਾਣੇ ਹਨ ਅਤੇ ਜੋ ਇੱਥੇ ਬਾਬਾ ਜੀ ਬੈਠੇ ਹਨ ਤੇ ਕਾਰ ਸੇਵਾ ਚੱਲਦੀ ਹੈ, ਉਹਦੇ ਵਾਸਤੇ ਵੀ ਤੁਸੀਂ ਇੱਥੇ ਮਾਇਆ ਦਾ ਹਿੱਸਾ ਯੋਗਦਾਨ ਪਾ ਸਕਦੇ ਹੋ। ਬਾਬਾ ਜੀ ਇੱਥੇ ਹਰ ਵਕਤ ਬੈਠੇ ਹੁੰਦੇ ਹਨ। ਇਮਾਰਤ ਦੇ ਅੰਦਰ ਵੜਦਿਆਂ ਹੀ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਦੇਗ ਵਾਲਾ ਕਾਊਂਟਰ ਬਣਿਆ ਹੋਇਆ ਹੈ, ਜਿੱਥੇ ਕਿ ਦੇਗ ਪ੍ਰਸ਼ਾਦ ਮਿਲਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਹੁਣ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਬਿਲਕੁਲ ਅੰਦਰ ਪਹੁੰਚ ਚੁੱਕੇ ਹਾਂ। ਸੋ ਸਾਹਮਣੇ ਤੁਸੀਂ ਵੱਡੇ ਵੱਡੇ ਅੱਖਰਾਂ ਦੇ ਵਿੱਚ ਸਾਹਮਣੇ ਦੇਖ ਸਕਦੇ ਹੋ ਕਿ ਜੋ ਲਿਖਿਆ ਹੋਇਆ, ਜੋ ਮੈਂ ਪਹਿਲਾਂ ਤੁਹਾਨੂੰ ਵਚ ਕਹਿ ਕੇ ਹਟਿਆ ਹਾਂ ਗੱਲ ਕਿ ਬਾਬਾ ਜੀ ਨੂੰ ਇੱਥੇ ਵਰ ਮਿਲਿਆ ਹੋਇਆ, ਬਾਬਾ ਗੁਰਦਿੱਤਾ ਜੀ ਨੂੰ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਜੋ ਵੀ ਤੁਸੀਂ ਇੱਥੇ ਆਪਣੇ ਮਨ ਦੀ ਮੁਰਾਦ ਮੰਗੋਗੇ ਇੱਥੇ ਬਾਬਾ ਜੀ ਦੇ ਸਥਾਨ ਤੇ, ਉਹ ਸੌ ਪਰਸੈਂਟ ਪੂਰੀ ਹੁੰਦੀ ਹੈ। ਸੰਗਤਾਂ ਇੱਥੇ ਆ ਕੇ ਫਿਰ ਅਖੰਡ ਪਾਠ ਕਰਵਾਉਂਦੀਆਂ ਹਨ, ਲੜੀਆਂ ਚਲਾਉਂਦੀਆਂ ਹਨ, ਜਾਪ ਕਰਵਾਉਂਦੀਆਂ ਹਨ। ਸੋ ਅੰਦਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਦੇ ਅੰਦਰ ਜੋ ਪੁਰਾਤਨ ਇਮਾਰਤ ਹੈ, ਉਹ ਉਸੇ ਤਰ੍ਹਾਂ ਹੀ ਸੰਭਾਲ ਕੇ ਇੱਥੇ ਇਹਨਾਂ ਨੇ ਰੱਖੀ ਹੋਈ ਹੈ ਤੇ ਉੱਪਰ ਜੋ ਹਾਲ, ਉਸ ਤੋਂ ਬਾਅਦ ਇਮਾਰਤ ਬਣੀ ਹੈ, ਹਾਲ ਜੋ ਇਹ ਨਵਾਂ ਬਣਿਆ ਸੀਗਾ। ਜੋ ਆਹ ਤੁਸੀਂ ਇਮਾ ਛੋਟੀ ਜਗ੍ਹਾ ਦੇਖ ਸਕਦੇ ਹੋ, ਜੋ ਇਹ ਪੁਰਾਤਨ ਇਮਾਰਤ ਹੈ, ਉਸੇ ਹੀ ਤਰ੍ਹਾਂ ਬਿਲਕੁਲ ਬਿਲਕੁਲ ਜੋ ਸਾਂਭ ਕੇ ਇਹਨਾਂ ਨੇ ਇਸ ਨੂੰ ਸੰਭਾਲ ਕੇ ਰੱਖਿਆ ਹੈ। ਸੋ ਦੇਖ ਸਕਦੇ ਹੋ ਤੁਸੀਂ ਇਹ ਇਮਾਰਤ ਦੇ ਨਾਲ ਹੀ ਇੱਥੇ ਜੋ ਆਹ ਨਿੰਮ ਦਾ ਰੁੱਖ ਹੈ, ਇੱਥੇ ਇਸ ਨੂੰ ਵੀ ਇਸੇ ਤਰ੍ਹਾਂ ਪੁਰਾਤਨ ਜੋ ਰੁੱਖ ਹੈ ਨਿੰਮ ਦਾ, ਇਹ ਉਸੇ ਤਰ੍ਹਾਂ ਹੀ ਅੰਦਰ ਹੀ ਜਗ੍ਹਾ ਦੇ ਸੁਸ਼ੋਭਿਤ ਹੈ, ਤੁਸੀਂ ਦੇਖ ਸਕਦੇ ਹੋ। ਸੋ ਇੱਧਰ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੋ ਵੀ ਕਿਸੇ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਫਿਰ ਉਹ ਇੱਥੇ ਅਖੰਡ ਪਾਠ ਕਰਵਾਉਂਦੇ ਹਨ ਅਤੇ ਅਖੰਡ ਪਾਠ ਦੀਆਂ ਲੜੀਆਂ ਨਿਰੰਤਰ ਹੀ ਇੱਥੇ ਜੋ ਚੱਲਦੀਆਂ ਰਹਿੰਦੀਆਂ ਹਨ। ਹਰ ਵਕਤ ਇੱਥੇ ਜਾਪ ਅਖੰਡ ਪਾਠ ਸਾਹਿਬ ਜੀ ਦੇ ਚੱਲਦੇ ਰਹਿੰਦੇ ਹਨ, ਜੋ ਲੜੀਆਂ ਚੱਲਦੀਆਂ ਰਹਿੰਦੀਆਂ ਹਨ। ਤੁਸੀਂ ਦਰਸ਼ਨ ਕਰ ਸਕਦੇ ਹੋ। ਸਾਰੇ ਹੀ ਕਮਰਿਆਂ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ ਅਤੇ ਗ੍ਰੰਥੀ ਸਿੰਘ ਜੋ ਅਖੰਡ ਪਾਠਾਂ ਦੇ ਜਾਪ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਸਾਰੇ ਹੀ ਕਮਰਿਆਂ ਦੇ ਵਿੱਚ ਜੋ ਬਾਬਾ ਜੀ ਦੇ ਅਸਥਾਨ ਤੇ, ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਅਖੰਡ ਪਾਠ ਲੜੀਆਂ ਚੱਲ ਰਹੀਆਂ ਹਨ। ਬਹੁਤ ਹੀ ਸੰਗਤਾਂ ਇੱਥੇ ਆਪਣੀ ਸ਼ਰਧਾ ਨਾਲ ਆਉਂਦੀਆਂ ਹਨ ਅਤੇ ਜੋ ਵੀ ਉਹਨਾਂ ਦੀ ਕੋਈ ਮਨ ਦੀ ਇੱਛਾ ਹੈ, ਇੱਥੇ ਬਾਬਾ ਜੀ ਦੇ ਸਥਾਨ ਤੇ ਉਹ ਮੰਗਦੇ ਹਨ ਅਤੇ ਬਾਬਾ ਜੀ ਉਹਨਾਂ ਦੀ ਇੱਛਾ ਜੋ ਵੀ ਹੈ ਉਹ ਪੂਰੀ ਕਰਦੇ ਹਨ। ਬਾਬਾ ਗੁਰਦਿੱਤਾ ਜੀ ਨੂੰ ਜੋ ਵਰ ਮਿਲਿਆ ਹੋਇਆ ਹੈ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਬਹੁਤ ਹੀ ਸ਼ਰਧਾ ਨਾਲ ਨਤਮਸਤਕ ਹੁੰਦੀਆਂ ਹਨ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਘਰਾਂ ਨੂੰ ਜਾਂਦੀਆਂ ਹਨ ਸੰਗਤਾਂ। ਸੋ ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ ਕਿ ਅੰਦਰ ਤੁਹਾਨੂੰ ਅਸੀਂ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਦਰਸ਼ਨ ਕਰਵਾਏ ਹਨ। ਸੋ ਆ ਬਾਹਰ ਦਾ ਜੋ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇੱਧਰ ਜੋ ਰਿਹਾਇਸ਼ ਲਈ ਕਮਰੇ ਬਣੇ ਹੋਏ ਹਨ, ਸਾਹਮਣੇ ਉੱਧਰ ਬਹੁਤ ਹੀ ਸਾਫ਼ ਸੁਥਰੇ ਜੋ ਵਾਸ਼ਰੂਮ ਬਣੇ ਹੋਏ ਹਨ। ਬਹੁਤ ਹੀ ਸੁੰਦਰ ਜੋ ਇੱਥੇ ਇਮਾਰਤ ਬਾਬਾ ਗੁਰਦਿੱਤਾ ਜੀ ਦੀ ਬਣੀ ਹੋਈ ਹੈ। ਤੇ ਆਹ ਸਾਹਮਣੇ ਇੱਧਰ ਜੋ ਤੁਸੀਂ ਦੇਖ ਸਕਦੇ ਹੋ, ਇਹ ਲੰਗਰ ਹਾਲ ਹੈ। ਇੱਥੇ ਸੰਗਤਾਂ ਪ੍ਰਸ਼ਾਦਾ ਭੋਜਨ ਛਕਦੀਆਂ ਹਨ। ਚਾਹ ਪਾਣੀ ਹਰ ਟਾਈਮ ਇੱਥੇ ਚੱਲਦਾ ਰਹਿੰਦਾ ਹੈ ਲੰਗਰ। ਤੇ ਇੱਥੋਂ ਹੀ ਜੋ ਬਾਬਾ ਗੁਰਦਿੱਤਾ ਜੀ ਦੇ ਸਥਾਨ ਹਨ, ਇੱਥੋਂ ਹੀ ਇੱਕ ਸਾਹਮਣੇ ਇੱਧਰ ਗੁਰਦੁਆਰਾ ਤੀਰ ਸਾਹਿਬ ਹੈ, ਉਹਦਾ ਰਸਤਾ ਵੀ ਇਸ ਅਸਥਾਨ ਦੇ ਅੰਦਰੋਂ ਹੋ ਕੇ ਹੀ ਜਾਂਦਾ ਹੈ। ਜੇ ਸੰਗਤਾਂ ਨੂੰ ਨਹੀਂ ਪਤਾ ਸੀਗਾ ਤਾਂ ਜ਼ਰੂਰ ਤੁਸੀਂ ਇੱਧਰ ਗੁਰਦੁਆਰਾ ਤੀਰ ਸਾਹਿਬ ਦੇ ਵੀ ਦਰਸ਼ਨ ਕਰਨ। ਸੋ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਬਹੁਤ ਹੀ ਸੁਹਾਵਣਾ ਹੈ ਤੇ ਬਹੁਤ ਬਾਰਿਸ਼ ਪਹਿਲਾਂ ਹੁਣੇ ਹੀ ਹੋ ਕੇ ਹਟੀ ਹੈ ਅਤੇ ਹੁਣ ਥੋੜ੍ਹੀ ਧੁੱਪ ਤੁਸੀਂ ਦੇਖ ਸਕਦੇ ਹੋ ਚੜ੍ਹੀ ਹੈ। ਸੋ ਇਸੇ ਹੀ ਗੁਰਦੁਆਰਾ ਸਥਾਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੋਂ ਆਹ ਸਾਹਮਣੇ ਜੋ ਰਸਤਾ ਜਾਂਦਾ ਹੈ, ਜਿਵੇਂ ਮੈਟ ਵਿਛੇ ਹੋਏ ਹਨ, ਇਹ ਗੁਰਦੁਆਰਾ ਤੀਰ ਸਾਹਿਬ ਨੂੰ ਉੱਧਰ ਸਾਹਮਣੇ ਲੰਘ ਜਾਂਦਾ ਹੈ। ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਕੈਮਰੇ ਤੋਂ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਦਿਖਾ ਸਕਦਾ। ਉਹ ਸਾਹਮਣੇ ਜੋ ਗੇਟ ਬਣਿਆ ਹੋਇਆ ਹੈ, ਉਹ ਲੰਘ ਕੇ ਥੱਲੇ ਜਾ ਕੇ ਪੌੜੀਆਂ ਉਤਰ ਕੇ ਗੁਰਦੁਆਰਾ ਤੀਰਥ ਸਾਹਿਬ ਹੈ ਅਤੇ ਇੱਧਰ ਲੰਗਰ ਹੈ। ਸੋ ਦੋਸਤੋ, ਇਸੇ ਤਰ੍ਹਾਂ ਤੁਸੀਂ ਸਰੋਤਿਓ ਸਾਡੇ ਜੋ ਵਲੋਗ ਨੂੰ ਪਿਆਰ ਦਿੰਦੇ ਹੋ ਹਰ ਵਕਤ ਹਰ ਸਮੇਂ, ਅਸੀਂ ਤੁਹਾਡੇ ਬਹੁਤ ਹੀ ਧੰਨਵਾਦੀ ਹਾਂ। ਇਸ ਵਲੋਗ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਸੁੰਦਰ ਸੁੰਦਰ ਕਮੈਂਟ ਕਰਿਓ ਅਤੇ ਜਿਹੜੇ ਕਿਸੇ ਵੀਰ ਭੈਣ ਨੇ ਇੱਥੇ ਨਹੀਂ ਦਰਸ਼ਨ ਕੀਤੇ, ਉਹ ਜ਼ਰੂਰ ਬਾਬਾ ਗੁਰਦਿੱਤਾ ਜੀ ਅਤੇ ਬਾਬਾ ਬੁੱਢਣ ਸ਼ਾਹ ਜੀ ਦੇ ਜੋ ਸਥਾਨ ਹਨ ਉਹਨਾਂ ਦੇ ਦਰਸ਼ਨ ਕਰਨ ਆਇਓ ਕੀਰਤਪੁਰ ਸਾਹਿਬ। ਸੋ ਮੈਨੂੰ ਹੁਣ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।